ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਦੇ ਦਿਸ਼ਾ ਨਿਰਦੇਸ਼ ਤਹਿਤ ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਵਿਖੇ ਐਡੀਸ਼ਨਲ ਡਿਪਟੀ ਕਮਿਸ਼ਨਰ ਰਜੀਵ ਵਰਮਾ ਨੂੰ ਨਰਿੰਦਰ ਰਠੌਰ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਹੇਠ ਇੱਕ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਤੇ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਜੋ ਜ਼ਿਲ੍ਹੇ ਅੰਦਰ ਬਰਿਆਨੀ ਦੀਆਂ ਦੁਕਾਨਾਂ ਬਣੀਆਂ ਹਨ, ਉਹਨਾਂ ਨੂੰ ਚੈੱਕ ਕੀਤਾ ਜਾਵੇ। ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਵੀਰ ਬਜਰੰਗੀ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਇੱਥੇ ਹੋਏ ਪ੍ਰੈਸ ਪੱਤਰਕਾਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਸਾਡੀ ਇਹ ਛੋਟੀ ਤੋਂ ਛੋਟੀ ਆਵਾਜ਼, ਜੋ ਵੀ ਅਸੀਂ ਪਬਲਿਕ ਲਈ ਮੁੱਦਾ ਚੱਕਦੇ ਹਾਂ, ਇਹ ਸਾਡੀ ਆਵਾਮ ਤੱਕ, ਸਾਡੀ ਪਬਲਿਕ ਤੱਕ ਪਹੁੰਚਾਉਂਦੇ ਹਾਂ, ਤੇ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਤੇ ਅੱਜ ਦਾ ਸਾਡਾ ਵਿਸ਼ੇਸ਼ ਮੁੱਦਾ ਸੀਗਾ ਕਿ ਸਾਡੇ ਪੰਜਾਬ ਦੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਅੱਜ ਸਾਰੇ ਪੰਜਾਬ ਦੇ ਡੀਸੀਆਂ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਆ, ਜਿਹਦੇ ਵਿੱਚ ਸਾਡੀ ਮੰਗ ਹੈ ਕਿ ਪਿਛਲੇ ਕੁਝ ਕੁ ਸਮੇਂ ਤੋਂ ਪੰਜਾਬ ਦੇ ਅੰਦਰ ਜਾਫੀਆ ਨਾਂ ਦੀ ਬਰ- ਬਿਰਿਆਨੀ, ਸ਼ਮਾ ਬਿਰਿਆਨੀ ਤੇ ਹੈਦਰਾਬਾਦੀ ਬਿਰਿਆਨੀ, ਜੋ ਕਿ ਪੰਜਾਬ ਅੰਦਰ ਥੋੜ੍ਹੇ ਸਮੇਂ ਤੋਂ ਬਹੁਤ ਵੱਡਾ ਕਾਰੋਬਾਰ ਦੀ ਹੱਬ ਬਣਦੀ ਜਾ ਰਹੀ ਹੈ। ਅਸੀਂ ਤਾਂ ਆਪਣੇ ਜ਼ਿਲ੍ਹੇ ਦੇ ਡੀਸੀ ਸਾਹਿਬ ਤੋਂ ਇਹ ਮੰਗ ਕੀਤੀ ਹੈ ਕਿ ਜਿਹੜੇ ਇਹ ਕਾਰੋਬਾਰ ਕਰਨ ਵਾਲੇ ਹਨ, ਇਹ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬ ਵਿੱਚ ਕਾਰੋਬਾਰ ਕਰਦੇ ਹਨ, ਕਿ ਜਿੱਥੇ ਕਿਤੇ ਇਹਨਾਂ ਨੇ ਦੁਕਾਨ ਲਈ ਆ, ਕਿ ਇਹਨਾਂ ਨੇ ਜਿਹੜਾ ਕੋਈ ਆਧਾਰ ਕਾਰਡ ਜਾਂ ਆਪਣਾ ਲਾਇਆ ਆ, ਉਹ ਸਹੀ ਪਛਾਣ ਪੱਤਰ ਲਾਉਣ, ਕਿਉਂਕਿ ਭਵਿੱਖ ਦੇ ਵਿੱਚ ਕਈ ਵਾਰ ਹਵੀ ਨਵੀ ਹੋ ਜਾਂਦੀ ਆ ਤਾਂ ਇਦਾਂ ਦੇ ਬੰਦਿਆਂ ਦੀ ਪਛਾਣ ਕਰਨੀ ਬਹੁਤ ਮੁਸ਼ਕਲ ਹੋ ਜਾਂਦੀ ਆ। ਦੂਜੇ ਨੰਬਰ ਤੇ ਜਿਵੇਂ ਮੁਸਲਮਾਨ ਸਮੁਦਾਇ ਝਟਕਾ ਮਾਸ ਨਹੀਂ ਖਾਂਦਾ, ਉਸੇ ਤਰ੍ਹਾਂ ਹਿੰਦੂ ਸਮੁਦਾਇ ਦੇ ਲੋਕ ਹਲਾਲ ਮਾਸ ਨਹੀਂ ਖਾਂਦੇ। ਤੇ ਸਾਡੀ ਸਰਕਾਰ ਕੋਲ ਮੰਗ ਹੈ ਕਿ ਜੋ ਵੀ ਇਹ ਦੁਕਾਨ ਦੇ ਵੇਚਣ ਵਾਲੇ ਆ, ਇਹਨਾਂ ਦੇ ਬਾਹਰ ਇੱਕ ਵੱਡਾ ਬੋਰਡ ਲੱਗਾ ਹੋਵੇ। ਤੇ ਦੂਜੇ ਨੰਬਰ ਤੇ ਜੇ ਇਹਨਾਂ ਦੇ ਕੋਲ ਜਿਹੜੀ ਦੁਕਾਨ ਇਹਨਾਂ ਨੇ ਲਈ ਗਈ ਹੈ, ਉਹ ਜਿਹੜੀ ਸਾਡੀ ਆਹ ਸ- ਜ਼ਿਲ੍ਹੇ ਦੇ ਅੰਦਰ ਪੰਜੀਕ੍ਰਿਤ ਹੋਣੀ ਚਾਹੀਦੀ ਆ। ਤੇ ਜੋ ਇਹਨਾਂ ਨੇ ਮੀਟ ਖਵਾਇਆ ਜਾਂਦਾ ਆ, ਉਹ ਕਿੱਥੋਂ ਲਿਆ ਜਾਂਦਾ ਹੈ, ਪ੍ਰੋਪਰ ਉਹਦੇ ਬਿੱਲ ਚਾਹੀਦੇ ਆ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਪਿਛਲੇ ਸਮੇਂ 'ਚ ਦੇਖਣ ਆਇਆ ਪੰਜਾਬ ਦੇ ਅੰਦਰ ਗਊ ਤਸਕਰੀ ਬਹੁਤ ਵਧੀ ਆ। ਸਾਨੂੰ ਕਿਤੇ ਨਾ ਕਿਤੇ ਖਾਸਾ ਆ ਕਿਸੇ ਇਸ ਦੀ ਆੜ ਦੇ ਵਿੱਚ ਗਊ ਮਾਸ ਦੀ ਵਿਕਰੀ ਨਾ ਕੀਤੀ ਜਾਂਦੀ ਹੋਵੇ ਜਾਂ ਗਊ ਮਾਸ ਨਾ ਖਵਾਇਆ ਜਾਂਦਾ ਹੋਵੇ। ਇਦਾਂ ਦੀਆਂ ਮੰਗਾਂ ਨੂੰ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ।
ਹੈ ਵੀਰ ਬਜਰੰਗੇ।
ਪਹਿਲਾਂ ਤਾਂ ਪ੍ਰਧਾਨ ਜੀ ਸਾਡੇ ਰਠੌਰ ਸਾਹਿਬ ਨੇ ਦੱਸੇ ਦਿੱਤਾ ਆ ਕਿ ਜਿਹੜਾ ਆ ਪ੍ਰੈਸ ਨੋਟ ਡੀ ਸੀ ਸਾਹਿਬ ਨੂੰ ਦਿੱਤਾ ਗਿਆ ਆ। ਸਾਡੇ ਪੰਜਾਬ ਦੇ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੀ ਦੇਖ ਰੇਖ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਆ। ਇਹਦੀ ਸਾਰੀ ਜਾਣਕਾਰੀ ਪ੍ਰਧਾਨ ਜੀ ਨੇ ਦੇ ਦਿੱਤੀ ਆ। ਪਰ ਅਸੀਂ ਜਿੱਥੇ ਐਡੀ ਵੱਡੀ ਗੱਲ ਆ, ਉੱਥੇ ਡੀ ਸੀ ਸਾਹਿਬ ਨੂੰ ਤੁਹਾਡੇ ਮੀਡੀਆ ਰਾਹੀਂ ਅਸੀਂ ਸਰਕਾਰ ਕੋ ਇੱਕ ਮੰਗ ਕਰਦੇ ਹਾਂ ਕਿ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਗਊ ਮਾਤਾ ਦੀ ਤਸਕਰੀ ਹੋ ਰਹੀ ਆ, ਜਿਹਦੇ ਵਿੱਚ ਵਾਧਾ ਹੀ ਹੋ ਰਿਹਾ ਹੈ, ਘਾਟਾ ਨਹੀਂ ਹੋ ਰਿਹਾ। ਅਸੀਂ ਅੱਜ ਗਊ ਗਊ ਮਾਤਾ ਨੂੰ ਇੰਨਾ ਕੁ ਬੇਚਾਰ ਕਰ ਦਿੱਤਾ ਕਿ ਸੜਕਾਂ ਦੇ ਉੱਤੇ ਆਈਆਂ ਹੋਈਆਂ ਆ। ਲਗਾਤਾਰ ਸਾਨੂੰ ਰੋਡ 'ਤੇ ਐਕਸੀਡੈਂਟ ਦੀਆਂ ਘਟਨਾ ਘਟਨ ਦੇਖਣ ਨੂੰ ਮਿਲਦੀਆਂ ਆ। ਅਸੀਂ ਚਾਹੁੰਦੇ ਹਾਂ ਕਿ ਇੱਦਾਂ ਦੀਆਂ ਜਦੋਂ ਗਊ ਮਾਤਾ ਰੋਡ 'ਤੇ ਆਉਂਦੀਆਂ ਆ, ਇਹਨਾਂ ਨੂੰ ਉਹ ਜਿਹੜੇ ਸ਼ਰਾਰਤੀ ਲੋਕ ਆ, ਉਹ ਇਸ ਗਊ ਮਾਤਾ ਨੂੰ ਲਿਜਾ ਕੇ ਇਹਦੀ ਮਾਤਾ ਦੀ ਗਊ ਮਾਤਾ ਦੀ ਮਾਸ ਦੀ ਤਸਕਰੀ ਕਰਦੇ ਆ। ਅਸੀਂ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਅਸੀਂ ਹਰ ਚੀਜ਼ ਦੇ ਵਿੱਚ ਤੁਹਾਨੂੰ ਜਿਹੜਾ ਆ ਗਊ ਦਾ ਟੈਕਸ ਮਿਲਦਾ ਆ ਅਤੇ ਉਹਦੀ ਦੇਖ ਰੇਖ ਵਿੱਚ ਅਸੀਂ ਆਪਣੇ ਸ਼ਹਿਰ ਦੇ ਵਿੱਚ ਜਲਦ ਹੀ ਇੱਕ ਗਊ ਮਾਤਾ ਦੀ ਜਿਹੜੀ ਇਹ ਬੇਅਦਬੀ ਹੋ ਰਹੀ ਆ, ਉੱਤੇ ਅਸੀਂ ਇੱਕ ਜ਼ੋਰਦਾਰ ਸੰਘਰਸ਼ ਵੀ ਦੇਵਾਂਗੇ ਦੋ ਚਾਰ ਦਿਨਾਂ ਦੇ ਵਿੱਚ ਵਿੱਚ। ਅਤੇ ਜੇਕਰ ਕਿਸੇ ਗਊ ਮਾਤਾ ਦੇ ਕਰਕੇ ਕਿਸੇ ਦਾ ਐਕਸੀਡੈਂਟ ਹੁੰਦਾ, ਜਾਨੋਂ ਜਾਨ ਦਾ ਖਤਰਾ ਆ, ਰੋਡ 'ਤੇ ਜਿੱਦਾਂ ਗਊ ਗਊਆਂ ਘੁੰਮਦੀਆਂ ਆ। ਅਤੇ ਜਿੱਥੇ ਇਹ ਬਿਰਿਆਨੀ ਦੀ ਗੱਲ ਆ, ਉਹ ਬਿਰਿਆਨੀ ਨੂੰ ਖੁੱਲ੍ਹ ਵੀ ਅਸੀਂ ਆਪ ਦਿੰਦੇ ਹਾਂ ਕਿ ਬਾਹਰੋਂ ਲੋਕ ਆ ਕੇ ਦੁਕਾਨਾਂ ਕਰਦੇ ਆ। ਸਾਡੀ ਸਰਕਾਰ ਕੋ, ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਕੋ ਉਹਨਾਂ ਦੀ ਪੂਰੀ ਤਰ੍ਹਾਂ 'ਤੇ ਜਾਂਚ ਨਹੀਂ ਹੁੰਦੀ। ਅਸੀਂ ਅੱਜ ਜਾਂਚ ਦੇ ਵਿਸ਼ੇਸ਼ 'ਤੇ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ 'ਤੇ ਜਿੱਥੇ ਬਿਰਿਆਨੀ ਨਾਮ ਦੀ ਚੀਜ਼ ਵਿਕਦੀ ਆ, ਉੱਥੋਂ ਅਸੀਂ ਡੀ ਸੀ ਸਾਹਿਬ ਤੋਂ ਮੰਗ ਕੀਤੀ ਆ ਕਿ ਉਹਦੀ ਜਿਹੜੀ ਆ ਪੂਰੀ ਜਾਂਚ ਜਾਂਚ ਕੀਤੀ ਜਾਵੇ ਅਤੇ ਉਹਨਾਂ ਦੀ ਦੁਕਾਨ ਦੇ ਉੱਤੋਂ ਜਿੰਨਾ ਮਾਸ ਆਉਂਦਾ ਆ, ਉਹਦਾ ਬਕਾਇਦਾ ਬਿੱਲ ਚੈੱਕ ਕੀਤਾ ਜਾਵੇ।
ਜਿਹੜੀਆਂ ਅਵਾਰਾ ਗਾਈਆਂ ਫਿਰਦੀਆਂ ਸੜਕਾਂ ਦੇ ਉੱਤੇ ਜਾਂ ਸ਼ਹਿਰ ਦੇ ਵਿੱਚ, ਆਪਾਂ ਉਹਨਾਂ ਨੂੰ ਲੈ ਕੇ ਆਪਣਾ ਕੀ ਸੰਘਰਸ਼?
ਹਾਂਜੀ, ਆਪਾਂ ਉਹਦੇ ਬਾਰੇ ਸੰਘਰਸ਼ ਇਹ ਕਰਾਂਗੇ ਜੀ, ਅਸੀਂ ਆਪਣੇ ਸ਼ਿਵ ਸੈਨਾ ਵੱਲੋਂ ਅਸੀਂ ਜਲਦ ਤੁਹਾਨੂੰ ਦੋ ਚਾਰ ਦਿਨਾਂ ਦੇ ਵਿੱਚ, ਬਹੁਤਾ ਲੰਬਾ ਟਾਈਮ ਨਹੀਂ ਪਾਵਾਂਗੇ, ਅਸੀਂ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਦੇਵਾਂਗੇ, ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਦੇਵਾਂਗੇ। ਕਿਉਂਕਿ ਆਪਣੇ ਸ਼ਹਿਰ ਦੇ ਵਿੱਚ ਦੇਖਿਆ ਜਾਵੇ ਕਿ ਸਾਡੇ ਸ਼ਹਿਰ ਦੇ ਵਿੱਚ ਤਿੰਨ ਚਾਰ ਗਊਆਂ ਗਊਸ਼ਾਲਾ ਬਣੀਆਂ ਹੋਈਆਂ ਆ, ਪਰ ਉੱਥੇ ਗਊਆਂ ਦਾ ਜਿਹੜਾ ਆ ਦੁੱਧ ਦੀ ਵਿਕਰੀ ਹੋ ਰਹੀ ਆ, ਗਊਆਂ ਨੂੰ ਰੱਖਣ ਦਾ ਰਖਾ ਰਖਾਬ ਨਹੀਂ ਹੈਗਾ। ਇਸ ਕਰਕੇ ਉਹ ਡੈਰੀਆਂ ਨੂੰ ਅਸੀਂ ਬੰਦ ਦੀ ਮੰਗ ਕਰਾਂਗੇ ਅਤੇ ਸਰਕਾਰ ਕੋਲੋਂ ਮੰਗ ਕਰਾਂਗੇ ਕਿ ਇੱਕ ਸਾਡੇ ਨਵੇਂ ਨਵੇਂ ਸ਼ਹਿਰ ਜ਼ਿਲ੍ਹੇ ਨੂੰ ਇੱਕ ਬਹੁਤ ਵੱਡੀ ਗਊਸ਼ਾਲਾ ਦਿੱਤੀ ਜਾਵੇ, ਜਿੱਥੇ ਕਿ ਅਸੀਂ ਜਿਹੜੀਆਂ ਇਹ ਗਾਵਾਂ ਆ, ਇਹਨਾਂ ਨੂੰ ਅਸੀਂ ਪ੍ਰਸ਼ਾਸਨ ਦੇ ਹਵਾਲੇ ਕਰੀਏ ਅਤੇ ਪ੍ਰਸ਼ਾਸਨ ਉੱਥੇ ਇਹਨਾਂ ਦੀ ਆਪਣੀ ਦੇਖ ਰੇਖ ਵਿੱਚ ਪਹੁੰਚਾ।
ਜਿਹੜਾ ਉਹ ਗਊਸ਼ਾਲਾ ਨੂੰ।